ਭੀਮ, ਜੈ ਭਾਰਤ। ਮੇਰਾ ਨਾਮ ਕੁਲਦੀਪ ਕੌਰ ਹੈ। ਮੇਰਾ ਪਿੰਡ ਮੇਘਾ ਰਾਏ ਉਤਾੜ ਹੈ। ਅੱਜ ਅਸੀਂ BDO ਦਫ਼ਤਰ ਪਹੁੰਚੇ ਹਾਂ। BDO ਦਫ਼ਤਰ ਮੀਟਿੰਗ ਹੋਈ ਹੈ ਤੇ ਮੀਟਿੰਗ ਵਿੱਚ ਜਿੰਨੇ ਵੀ ਕਿਸੇ ਦੀ ਮੁਸ਼ਕਲਾਂ ਸੀ ਜਾਂ ਕਿਸੇ ਦਾ ਪੈਸੇ ਘੱਟ ਆਏ ਸੀ, ਕੁਛ ਵੀ ਸਾਰਾ ਮਤਲਬ APO ਨਾਲ ਗੱਲ ਕੀਤੀ ਗਈ ਹੈ ਤੇ APO ਕਹਿੰਦੇ ਹੱਲ ਕਰਾਂਗੇ। ਅਸੀਂ ਇੱਕ ਮੰਗ ਪੱਤਰ ਦਿੱਤਾ ਹੈ ਡਿਪਟੀ ਕਮਿਸ਼ਨਰ ਨੂੰ, ਵਧੀਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਜਿਸ ਦਾ ਵਿਸ਼ਾ ਹੈਗਾ ਹੈ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਨਰੇਗਾ ਮਜ਼ਦੂਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ। ਸ਼੍ਰੀਮਾਨ ਜੀ, ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਨਹਿਰਾਂ ਤੇ ਕੰਮ ਵਾਲੇ ਮਜ਼ਦੂਰਾਂ ਦੇ ਮੇਟ ਫਰਜ਼ੀ ਬਣਾਏ ਹੋਏ, ਜਿਨ੍ਹਾਂ ਦਾ ਨਾ ਤਾਂ ਬਲਾਕ ਜ਼ਿੰਮੇਵਾਰ ਹੈ ਤੇ ਨਾ ਹੀ ਮਹਿਕਮਾ। MLA ਦੀ ਸਿਫਾਰਸ਼ ਤੇ ਮੇਟ ਬਣਾਏ ਹੋਏ ਹਨ। ਉਹ ਲੇਬਰ ਦੀ ਫੋਟੋ ਆਪਣੀ ਮਰਜ਼ੀ ਨਾਲ ਹੋਰ ਮਸਟਰੋਲਾਂ ਉੱਪਰ ਵੀ ਲਗਾ ਦਿੱਤੀ ਜਾਂਦੀ ਹੈ। ਝੋਕੇ ਮੋੜੇ ਦੀ ਅਮਨਦੀਪ ਕੌਰ ਵੱਲੋਂ ਸ਼ਿਕਾਇਤ ਲੋਕਪਾਲ ਵਿੱਚ ਸਾਬਤ ਹੋਈ ਹੈ। ਪਿੰਡ ਬੁਰਜ ਮੱਖਣ ਸਿੰਘ ਵਾਲਾ ਵਿਖੇ ਫਰਜ਼ੀ ਮੇਟ ਵਿਜੇ ਤੇ ਜਤਿੰਦਰ ਗੈਰ ਸੰਵਿਧਾਨਿਕ ਤਰੀਕੇ ਨਾਲ ਬਣਾ ਕੇ ਕੰਮ ਕਰ ਰਹੇ ਹਨ। ਇਹਨਾਂ ਵੱਲੋਂ ਕੰਮ ਵਿੱਚ ਜਤਿੰਦਰ ਮੇਟ ਵੱਲੋਂ ਲੁੱਟ ਦੇ ਪੈਸਿਆਂ ਨਾਲ ਪਲਾਟ ਵੀ ਖਰੀਦ ਲਏ ਹਨ। ਪਿੰਡ ਦੀ ਪੜਤਾਲ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਦੇ ਹੋਰ ਪਿੰਡ ਜਿਨ੍ਹਾਂ ਵਿੱਚ ਫਰਜ਼ੀ ਮੇਟ ਬਣਾਏ ਹੋਇਆਂ ਨੂੰ ਖਾਰਜ ਕਰਵਾਇਆ ਜਾਣ। ਪਿੰਡ ਦੀ ਲੇਬਰ ਵਿੱਚੋਂ ਹੀ ਉਹਨਾਂ ਦੀ ਸਹਿਮਤੀ ਨਾਲ ਮੇਟ ਚੁਣਿਆ ਜਾਵੇ, ਜਿਸ ਸੰਬੰਧੀ ਸਖਤ ਹਦਾਇਤਾਂ ਬਲਾਕ ਪ੍ਰਸ਼ਾਸਨ ਨੂੰ ਕੀਤੀਆਂ ਜਾਣ। ਬਲਾਕ ਵਿੱਚ GRS ਅਤੇ ਕੁਝ ਪ੍ਰਸ਼ਾਸਨ ਦੇ ਕਰਮਚਾਰੀਆਂ ਵੱਲੋਂ ਨਰੇਗਾ ਮਜ਼ਦੂਰਾਂ ਦੇ ਮੇਟਾਂ ਨੂੰ ਮਾੜਾ ਬੋਲਿਆ ਜਾਂਦਾ ਹੈ, ਜਿਸ ਨਾਲ ਲੋਕਤੰਤਰ ਦਾ ਘਾਣ ਕੀਤਾ ਜਾਂਦਾ ਹੈ। ਜੇਕਰ ਕੋਈ ਨਰੇਗਾ ਮਜ਼ਦੂਰ ਕੰਮ ਲੈਣ ਜਾਂ ਕੀਤੇ ਹੋਏ ਕੰਮ ਦੀ ਮਜ਼ਦੂਰੀ ਮਿਹਨਤਾਨੇ ਦੀ ਮੰਗ ਕਰਦੇ ਹਨ ਜਾਂ ਫਿਰ ਆਪਣੇ ਨਾਲ ਜੋ ਹੋ ਰਹੇ ਵਿਤਕਰੇ ਜਾਂ ਧੱਕੇਸ਼ਾਹੀ ਬਾਰੇ ਲਿਖਤ ਕਰਦੇ ਹਨ ਅਤੇ ਬੋਲਦੇ ਹਨ, ਤਾਂ ਬਲਾਕ ਪ੍ਰਸ਼ਾਸਨ ਵੱਲੋਂ ਉਲਟਾ ਪੀੜਤ ਮਜ਼ਦੂਰਾਂ ਨੂੰ ਹੀ ਆ ਰਹੀਆਂ ਹਨ। ਪਿੰਡਾਂ ਵਿੱਚ ਚੱਲ ਰਹੇ ਕੰਮਾਂ ਨੂੰ ਬਲਾਕ ਜਾਂ ਹੋਰ ਕਰਮਚਾਰੀ ਆਪਣੀ ਪੱਧਰ ਤੇ ਚੈੱਕ ਵਾਸਤੇ ਜਾਂਦੇ ਹਨ, ਪਰੰਤੂ ਕਿਸੇ ਵੀ ਕਰਮਚਾਰੀ ਅਧਿਕਾਰੀ ਪਾਸ ਕੋਈ ID card ਵਗੈਰਾ ਨਹੀਂ ਹੁੰਦਾ, ਜਿਸ ਨੂੰ ਬਤੌਰ ਇੰਚਾਰਜ ਕੰਮ ਚੈੱਕ ਕਰਵਾਇਆ ਜਾ ਸਕੇ ਜੀ। ਆਪ ਜੀ ਵੱਲੋਂ ਵਾਰ-ਵਾਰ ਲਿਖਤੀ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਬਲਾਕ ਪ੍ਰਸ਼ਾਸਨ ਆਪਣੀ ਪੱਧਰ ਤੇ ਪੇਪਰ ਵਰਕ ਕਰਨਗੇ, ਫਿਰ ਵੀ ਬਲਾਕ ਦੇ ਕਰਮਚਾਰੀਆਂ ਵੱਲੋਂ ਪੇਪਰ ਵਰਕ ਮੇਟ ਜਾਂ ਮਜ਼ਦੂਰਾਂ ਰਾਹੀਂ ਕਰਵਾਉਣ ਲਈ ਕਿਹਾ ਜਾਂਦਾ ਹੈ, ਜਿਸ ਨਾਲ ਲੇਡੀਜ਼ ਮੇਟ ਨੂੰ ਆਉਣ ਜਾਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਬਲਾਕ ਪ੍ਰਸ਼ਾਸਨ ਦੇ ਕਰਮਚਾਰੀ ਲੇਡੀਜ਼ ਮੇਟਾਂ ਮਜ਼ਦੂਰਾਂ ਨੂੰ ਮਿਸਯੂਜ ਵੀ ਕਰਦੇ ਹਨ। ਇਸ ਲਈ ਸਖਤ ਹਦਾਇਤਾਂ ਕੀਤੀਆਂ ਜਾਣ ਕਿ ਨਰੇਗਾ ਸੰਬੰਧੀ ਕੋਈ ਵੀ ਪੇਪਰ ਵਰਕ ਦੀ ਜ਼ਿੰਮੇਵਾਰੀ ਬਲਾਕ ਦੇ ਗ੍ਰਾਮ ਸੇਵਕ ਦੀ ਫਿਕਸ ਕੀਤੀ ਜਾਵੇ ਜੀ। ਚੋਣ ਜ਼ਾਬਤਾ ਵੱਲੋਂ ਕਰਨ ਕਾਰਨ ਨਰੇਗਾ ਦੇ ਸਾਰੇ ਕੰਮ ਰੋਕ ਦਿੱਤੇ ਗਏ ਹਨ, ਜਦ ਕਿ ਕਈ ਕੰਮ ਪਹਿਲਾਂ ਤੋਂ ਹੀ ਪਾਸ ਹਨ। ਆਪ ਜੀ ਰਾਹੀਂ ਚੋਣ ਕਮਿਸ਼ਨ ਜੋ ਨਰੇਗਾ ਦੇ ਕੰਮ ਚਲਾਉਣ ਦੀ ਮਨਜ਼ੂਰੀ ਲਈ ਜਾਵੇ ਜੀ, ਤਾਂ ਜੋ ਬੇਰੁਜ਼ਗਾਰੀ ਨਰੇਗਾ ਮਜ਼ਦੂਰਾਂ ਨੂੰ ਲਗਾਤਾਰ ਕੰਮ ਮਿਲ ਸਕੇ। ਕਈ ਮੇਟ ਲੇਬਰ ਦੇ ਚੁਣੇ ਹੋਏ ਕੰਮ ਪੱਤਰ ਲੈ ਕੇ ਬਲਾਕ ਦਫ਼ਤਰਾਂ ਵਿੱਚ ਜਾਂਦੇ ਹਨ। ਬਲਾਕ ਦੇ ਕਰਮਚਾਰੀਆਂ ਵੱਲੋਂ ਉਹਨਾਂ ਦੇ ਜੋਬ ਕਾਰਡ ਜਾਣ ਬੁੱਝ ਕੇ ਡਿਲੀਟ ਕੀਤੇ ਜਾਂਦੇ ਹਨ ਅਤੇ ਉਹਨਾਂ ਨੂੰ ਕੰਮ ਤੋਂ ਅਧੂਰਾ ਰੱਖਿਆ ਜਾਂਦਾ ਹੈ ਅਤੇ ਕਾਨੂੰਨ ਦੀ ਉਲੰਘਣਾ ਕੀਤੀ ਜਾਂਦੀ ਹੈ। ਰੇਲਵੇ ਪਟੜੀ ਦਾ ਕੰਮ ਦਾ ਨਰੇਗਾ ਜੋ ਮਜ਼ਦੂਰਾਂ ਨੂੰ ਏਰੀਆ ਮੁਤਾਬਕ ਬਲਾਕ ਨਾਲ ਸੰਬੰਧਿਤ ਕੰਮ ਵੰਡ ਕੇ ਦਿੱਤਾ ਜਾਵੇ। ਕੇਵਲ ਬਲਾਕ ਫਿਰੋਜ਼ਪੁਰ ਨੂੰ ਹੀ ਕੰਮ ਦਿੱਤਾ ਜਾਂਦਾ ਹੈ, ਬਾਕੀ ਕਿਸੇ ਵੀ ਬਲਾਕ ਫਿਰੋਜ਼ਪੁਰ ਨੂੰ ਕੰਮ ਨੂੰ ਨਰੇਗਾ ਮਜ਼ਦੂਰਾਂ ਨੂੰ ਰੇਲਵੇ ਪਟੜੀ ਦਾ ਕੰਮ ਨਹੀਂ ਦਿੱਤਾ ਜਾ ਰਿਹਾ। ਭਾਰਤ ਸਰਕਾਰ ਦਾ ਭਾਰਤ ਰਾਜ ਪੱਤਰ ਦੀ Gazette of India serial number 2459 ਮਿਤੀ 28/8/2017 ਪਾਸ ਕੀਤਾ ਹੋਇਆ ਹੈ, ਜਿਸ ਕਿ ਮਜ਼ਦੂਰਾਂ ਦੀ ਪ੍ਰਤੀ ਮਹੀਨਾ ਮਜ਼ਦੂਰੀ ਘੱਟੋ ਘੱਟ 24,000 ਰੁਪਈਏ ਮੁਕੱਰਰ ਕੀਤੀ ਗਈ ਹੈ, ਪਰੰਤੂ ਭਾਰਤ ਦੇ ਕਿਸੇ ਵੀ ਰਾਜ ਵਿੱਚ ਕਿਸੇ ਵੀ ਮਜ਼ਦੂਰ ਨੂੰ 24,000 ਰੁਪਈਏ ਪ੍ਰਤੀ ਮਹੀਨਾ ਨਹੀਂ ਮਿਲ ਰਹੀ ਹੈ, ਜਿਸ ਕਾਰਨ ਭਾਰਤ ਸਰਕਾਰ ਦੇ ਇਸ ਗਜ਼ਟ ਨੋਟੀਫਿਕੇਸ਼ਨ ਦੀ ਉਲੰਘਣਾ ਹੋ ਰਹੀ ਹੈ ਅਤੇ ਮਜ਼ਦੂਰਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ। ਭਾਰਤ ਸਰਕਾਰ ਦੇ ਉਕਤ ਗਜ਼ਟ ਨੋਟੀਫਿਕੇਸ਼ਨ।